ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ, ਮੈਂ ਸਮੁੱਚੀ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ, ਉਹਨਾਂ ਦੇ ਜੋ ਕੀਤੇ ਕਾਰਨਾਮਿਆਂ ਤੇ ਚੱਲਦੇ ਹੋਏ, ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੀ ਸੇਵਾ ਕਰਨ, ਕੌਮ ਦੀ ਸੇਵਾ ਕਰਨ। ਇਹ ਉਹਨਾਂ ਤੋਂ ਇੱਕ ਸਾਨੂੰ ਸੇਧ ਵੀ ਮਿਲਦੀ ਆ ਕਿ ਜੋ ਉਹਨਾਂ ਨੇ ਆਪਣੀਆਂ ਜਾਨਾਂ ਵਾ- ਵਾਰ ਕੇ ਸਾਨੂੰ ਆਜ਼ਾਦੀ ਦੇ ਕੇ ਦਿੱਤੀ ਹੈ, ਜੋ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਦੀ ਬਦੌਲਤ ਹੈ। ਉਹਨਾਂ ਨੂੰ ਅਸੀਂ ਯਾਦ ਰੱਖੀਏ ਹਮੇਸ਼ਾ, ਉਹਨਾਂ ਦੀ ਯਾਦ ਸਾਡੇ ਦਿਲ 'ਚ ਸਾਂਭੀ ਰੱਖੀਏ ਤੇ ਨਾਲ ਹੀ ਜੋ ਅਸੀਂ ਸਾਫ਼ ਸੁਥਰਾ ਸਮਾਜ ਸਿਰਜੀਏ, ਭ੍ਰਿਸ਼ਟਾਚਾਰ ਤੋਂ ਮੁਕਤ ਵਧੀਆ ਪੰਜਾਬ ਦੇ ਸਿਰਜਣਾ ਦੀ ਕਰੀਏ, ਤਾਂ ਕਿ ਸਾਡੇ ਆਉਣ ਵਾਲੀ ਜੋ ਪੀੜ੍ਹੀ ਹੈ ਉਹਨਾਂ ਨੂੰ ਚੇਤੇ ਕਰਦੇ ਹੋਏ ਆਉਣ ਵਾਲਾ ਸਮਾਂ ਵਧੀਆ ਬਣਾਵੇ। ਸੋ ਮੈਂ ਇੱਕ ਵਾਰ ਫਿਰ ਸਮੁੱਚੀ ਸੰਗਤ ਨੂੰ ਸ- ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਜਿਹੜੀ ਯੂਥ ਉਹਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਸਰਦਾਰ ਭਗਤ ਸਿੰਘ ਤੋਂ ਸੇਧ ਲੈ ਕੇ, ਕਿਉਂਕਿ ਉਹਨਾਂ ਨੇ ਭਰ ਜਵਾਨੀ 'ਚ ਦੇਸ਼ ਕੌਮ ਲਈ ਆਪਣਾ ਆਪਾ ਵਾਰਿਆ। ਆਪਾਂ ਨੂੰ ਇੱਕ ਕੁਰਬਾਨੀ ਦਾ ਜਜ਼ਬਾ ਆਪਣੇ ਹਰ ਇੱਕ ਦੇ ਅੰਦਰ ਹੋਣਾ ਚਾਹੀਦਾ, ਕਿਉਂਕਿ ਸਾਨੂੰ ਗੁਰੂ ਸਾਹਿਬ ਤੋਂ ਵਿੱਦਿਆ ਹੀ ਇਹ ਮਿਲੀ ਆ, ਸਿੱਖਿਆ ਹੀ ਇਹ ਮਿਲੀ ਆ ਕਿ ਗਰੀਬ ਗੁਰਬੇ ਦੇ ਨਾਲ ਖੜ੍ਹਨਾ, ਉਹਨਾਂ ਦੀ ਡਟ ਕੇ ਹਮਾਇਤ ਕਰਨੀ, ਹਰ ਇੱਕ ਮਤਲਬ ਭ੍ਰਿਸ਼ਟਾਚਾਰ ਦੇ ਖਿਲਾਫ ਚੱਲਣਾ ਜਾਂ ਕੋਈ ਕੁਰੀਤੀ ਆ ਉਹਦੀ ਖਿਲਾਫਤ ਕਰਨੀ। ਮੈਂ ਸਮੁੱਚੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਇਸ ਸੋਚ ਨੂੰ ਅੱਗੇ ਲੈ ਕੇ ਚੱਲੀਏ ਤੇ ਆਪਾਂ ਪੰਜਾਬ ਦੀ, ਪੰਜਾਬੀਅਤ ਦੀ, ਕੌਮ ਦੀ ਸੇਵਾ ਕਰੀਏ ਤੇ ਉਹਨਾਂ ਤੋਂ ਬਹੁਤ ਕੁਛ ਜੀ ਸਿੱਖਣ ਨੂੰ ਮਿਲਦਾ, ਉਹ ਜ਼ਰੂਰ ਅਸੀਂ ਸਿੱਖ ਕੇ ਆਪਣੀ ਜ਼ਿੰਦਗੀ 'ਚ ਉਤਾਰੀਏ ਤਾਂ ਕਿ ਅਸੀਂ ਸਾਫ਼ ਸੁਥਰਾ ਸਮਾਜ ਸਿਰਜ ਸਕੀਏ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ, ਮੈਂ ਸਮੁੱਚੀ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ, ਉਹਨਾਂ ਦੇ ਜੋ ਕੀਤੇ ਕਾਰਨਾਮਿਆਂ ਤੇ ਚੱਲਦੇ ਹੋਏ, ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੀ ਸੇਵਾ ਕਰਨ, ਕੌਮ ਦੀ ਸੇਵਾ ਕਰਨ। ਇਹ ਉਹਨਾਂ ਤੋਂ ਇੱਕ ਸਾਨੂੰ ਸੇਧ ਵੀ ਮਿਲਦੀ ਆ ਕਿ ਜੋ ਉਹਨਾਂ ਨੇ ਆਪਣੀਆਂ ਜਾਨਾਂ ਵਾ- ਵਾਰ ਕੇ ਸਾਨੂੰ ਆਜ਼ਾਦੀ ਦੇ ਕੇ ਦਿੱਤੀ ਹੈ, ਜੋ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਦੀ ਬਦੌਲਤ ਹੈ। ਉਹਨਾਂ ਨੂੰ ਅਸੀਂ ਯਾਦ ਰੱਖੀਏ ਹਮੇਸ਼ਾ, ਉਹਨਾਂ ਦੀ ਯਾਦ ਸਾਡੇ ਦਿਲ 'ਚ ਸਾਂਭੀ ਰੱਖੀਏ ਤੇ ਨਾਲ ਹੀ ਜੋ ਅਸੀਂ ਸਾਫ਼ ਸੁਥਰਾ ਸਮਾਜ ਸਿਰਜੀਏ, ਭ੍ਰਿਸ਼ਟਾਚਾਰ ਤੋਂ ਮੁਕਤ ਵਧੀਆ ਪੰਜਾਬ ਦੇ ਸਿਰਜਣਾ ਦੀ ਕਰੀਏ, ਤਾਂ ਕਿ ਸਾਡੇ ਆਉਣ ਵਾਲੀ ਜੋ ਪੀੜ੍ਹੀ ਹੈ ਉਹਨਾਂ ਨੂੰ ਚੇਤੇ ਕਰਦੇ ਹੋਏ ਆਉਣ ਵਾਲਾ ਸਮਾਂ ਵਧੀਆ ਬਣਾਵੇ। ਸੋ ਮੈਂ ਇੱਕ ਵਾਰ ਫਿਰ ਸਮੁੱਚੀ ਸੰਗਤ ਨੂੰ ਸ- ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਜਿਹੜੀ ਯੂਥ ਉਹਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਸਰਦਾਰ ਭਗਤ ਸਿੰਘ ਤੋਂ ਸੇਧ ਲੈ ਕੇ, ਕਿਉਂਕਿ ਉਹਨਾਂ ਨੇ ਭਰ ਜਵਾਨੀ 'ਚ ਦੇਸ਼ ਕੌਮ ਲਈ ਆਪਣਾ ਆਪਾ ਵਾਰਿਆ। ਆਪਾਂ ਨੂੰ ਇੱਕ ਕੁਰਬਾਨੀ ਦਾ ਜਜ਼ਬਾ ਆਪਣੇ ਹਰ ਇੱਕ ਦੇ ਅੰਦਰ ਹੋਣਾ ਚਾਹੀਦਾ, ਕਿਉਂਕਿ ਸਾਨੂੰ ਗੁਰੂ ਸਾਹਿਬ ਤੋਂ ਵਿੱਦਿਆ ਹੀ ਇਹ ਮਿਲੀ ਆ, ਸਿੱਖਿਆ ਹੀ ਇਹ ਮਿਲੀ ਆ ਕਿ ਗਰੀਬ ਗੁਰਬੇ ਦੇ ਨਾਲ ਖੜ੍ਹਨਾ, ਉਹਨਾਂ ਦੀ ਡਟ ਕੇ ਹਮਾਇਤ ਕਰਨੀ, ਹਰ ਇੱਕ ਮਤਲਬ ਭ੍ਰਿਸ਼ਟਾਚਾਰ ਦੇ ਖਿਲਾਫ ਚੱਲਣਾ ਜਾਂ ਕੋਈ ਕੁਰੀਤੀ ਆ ਉਹਦੀ ਖਿਲਾਫਤ ਕਰਨੀ। ਮੈਂ ਸਮੁੱਚੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਇਸ ਸੋਚ ਨੂੰ ਅੱਗੇ ਲੈ ਕੇ ਚੱਲੀਏ ਤੇ ਆਪਾਂ ਪੰਜਾਬ ਦੀ, ਪੰਜਾਬੀਅਤ ਦੀ, ਕੌਮ ਦੀ ਸੇਵਾ ਕਰੀਏ ਤੇ ਉਹਨਾਂ ਤੋਂ ਬਹੁਤ ਕੁਝ ਅਸੀਂ ਸਿੱਖਣ ਨੂੰ ਮਿਲਦਾ, ਉਹ ਜ਼ਰੂਰ ਅਸੀਂ ਸਿੱਖ ਕੇ ਆਪਣੀ ਜ਼ਿੰਦਗੀ 'ਚ ਧਾਰੀਏ ਤਾਂ ਕਿ ਅਸੀਂ ਸਾਫ਼ ਸੁਥਰਾ ਸਮਾਜ ਸਿਰਜ ਸਕੀਏ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ, ਮੈਂ ਸਮੁੱਚੀ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ, ਉਹਨਾਂ ਦੇ ਜੋ ਕੀਤੇ ਕਾਰਨਾਮਿਆਂ ਤੇ ਚੱਲਦੇ ਹੋਏ, ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੀ ਸੇਵਾ ਕਰਨ, ਕੌਮ ਦੀ ਸੇਵਾ ਕਰਨ। ਇਹ ਉਹਨਾਂ ਤੋਂ ਇੱਕ ਸਾਨੂੰ ਸੇਧ ਵੀ ਮਿਲਦੀ ਆ ਕਿ ਜੋ ਉਹਨਾਂ ਨੇ ਆਪਣੀਆਂ ਜਾਨਾਂ ਵਾ- ਵਾਰ ਕੇ ਸਾਨੂੰ ਆਜ਼ਾਦੀ ਦੇ ਕੇ ਦਿੱਤੀ ਹੈ, ਜੋ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਦੀ ਬਦੌਲਤ ਹੈ। ਉਹਨਾਂ ਨੂੰ ਅਸੀਂ ਯਾਦ ਰੱਖੀਏ ਹਮੇਸ਼ਾ, ਉਹਨਾਂ ਦੀ ਯਾਦ ਸਾਡੇ ਦਿਲ 'ਚ ਸਾਂਭੀ ਰੱਖੀਏ ਤੇ ਨਾਲ ਹੀ ਜੋ ਅਸੀਂ ਸਾਫ਼ ਸੁਥਰਾ ਸਮਾਜ ਸਿਰਜੀਏ, ਭ੍ਰਿਸ਼ਟਾਚਾਰ ਤੋਂ ਮੁਕਤ ਵਧੀਆ ਪੰਜਾਬ ਦੇ ਸਿਰਜਣਾ ਦੀ ਕਰੀਏ ਤਾਂ ਕਿ ਸਾਡੇ ਆਉਣ ਵਾਲੀ ਜੋ ਪੀੜ੍ਹੀ ਹੈ ਉਹਨਾਂ ਨੂੰ ਚੇਤੇ ਕਰਦੇ ਹੋਏ ਆਉਣ ਵਾਲਾ ਸਮਾਂ ਵਧੀਆ ਬਣਾਵੇ। ਸੋ ਮੈਂ ਇੱਕ ਵਾਰ ਫੇਰ ਸਮੁੱਚੀ ਸੰਗਤ ਨੂੰ ਸ- ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਜਿਹੜੀ ਯੂਥ ਉਹਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਸਰਦਾਰ ਭਗਤ ਸਿੰਘ ਤੋਂ ਸੇਧ ਲੈ ਕੇ, ਕਿਉਂਕਿ ਉਹਨਾਂ ਨੇ ਭਰ ਜਵਾਨੀ 'ਚ ਦੇਸ਼ ਕੌਮ ਲਈ ਆਪਣਾ ਆਪਾ ਵਾਰਿਆ, ਆਪਾਂ ਨੂੰ ਇੱਕ ਕੁਰਬਾਨੀ ਦਾ ਜਜ਼ਬਾ ਆਪਣੇ ਹਰ ਇੱਕ ਦੇ ਅੰਦਰ ਹੋਣਾ ਚਾਹੀਦਾ, ਕਿਉਂਕਿ ਸਾਨੂੰ ਗੁਰੂ ਸਾਹਿਬ ਤੋਂ ਵਿੱਦਿਆ ਹੀ ਇਹ ਮਿਲੀ ਆ, ਸਿੱਖਿਆ ਹੀ ਇਹ ਮਿਲੀ ਆ ਕਿ ਗਰੀਬ ਗੁਰਬੇ ਦੇ ਨਾਲ ਖੜ੍ਹਨਾ, ਉਹਨਾਂ ਦੀ ਡਟ ਕੇ ਹਮਾਇਤ ਕਰਨੀ, ਹਰ ਇੱਕ ਮਤਲਬ ਭ੍ਰਿਸ਼ਟਾਚਾਰ ਦੇ ਖਿਲਾਫ ਚੱਲਣਾ ਜਾਂ ਕੋਈ ਕੁਰੀਤੀ ਆ ਉਹਦੀ ਖਿਲਾਫਤ ਕਰਨੀ। ਮੈਂ ਸਮੁੱਚੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਇਸ ਸੋਚ ਨੂੰ ਅੱਗੇ ਲੈ ਕੇ ਚੱਲੀਏ ਤੇ ਆਪਾਂ ਪੰਜਾਬ ਦੀ, ਪੰਜਾਬੀਅਤ ਦੀ, ਕੌਮ ਦੀ ਸੇਵਾ ਕਰੀਏ ਤੇ ਉਹਨਾਂ ਤੋਂ ਬਹੁਤ ਕੁਝ ਅਸੀਂ ਸਿੱਖਣ ਨੂੰ ਮਿਲਦਾ, ਉਹ ਜ਼ਰੂਰ ਅਸੀਂ ਸਿੱਖ ਕੇ ਆਪਣੀ ਜ਼ਿੰਦਗੀ 'ਚ ਧਾਰੀਏ ਤਾਂ ਕਿ ਅਸੀਂ ਸਾਫ਼ ਸੁਥਰਾ ਸਮਾਜ ਸਿਰਜ ਸਕੀਏ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ, ਮੈਂ ਸਮੁੱਚੀ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ, ਉਹਨਾਂ ਦੇ ਜੋ ਕੀਤੇ ਕਾਰਨਾਮਿਆਂ ਤੇ ਚੱਲਦੇ ਹੋਏ, ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੀ ਸੇਵਾ ਕਰਨ, ਕੌਮ ਦੀ ਸੇਵਾ ਕਰਨ। ਇਹ ਉਹਨਾਂ ਤੋਂ ਇੱਕ ਸਾਨੂੰ ਸੇਧ ਵੀ ਮਿਲਦੀ ਆ ਕਿ ਜੋ ਉਹਨਾਂ ਨੇ ਆਪਣੀਆਂ ਜਾਨਾਂ ਵਾ- ਵਾਰ ਕੇ ਸਾਨੂੰ ਆਜ਼ਾਦੀ ਦੇ ਕੇ ਦਿੱਤੀ ਹੈ, ਜੋ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਦੀ ਬਦੌਲਤ ਹੈ। ਉਹਨਾਂ ਨੂੰ ਅਸੀਂ ਯਾਦ ਰੱਖੀਏ ਹਮੇਸ਼ਾ, ਉਹਨਾਂ ਦੀ ਯਾਦ ਸਾਡੇ ਦਿਲ 'ਚ ਸਾਂਭੀ ਰੱਖੀਏ ਤੇ ਨਾਲ ਹੀ ਜੋ ਅਸੀਂ ਸਾਫ਼ ਸੁਥਰਾ ਸਮਾਜ ਸਿਰਜੀਏ, ਭ੍ਰਿਸ਼ਟਾਚਾਰ ਤੋਂ ਮੁਕਤ ਵਧੀਆ ਪੰਜਾਬ ਦੇ ਸਿਰਜਣਾ ਦੀ ਕਰੀਏ, ਤਾਂ ਕਿ ਸਾਡੇ ਆਉਣ ਵਾਲੀ ਜੋ ਪੀੜ੍ਹੀ ਹੈ ਉਹਨਾਂ ਨੂੰ ਚੇਤੇ ਕਰਦੇ ਹੋਏ ਆਉਣ ਵਾਲਾ ਸਮਾਂ ਵਧੀਆ ਬਣਾਵੇ। ਸੋ ਮੈਂ ਇੱਕ ਵਾਰ ਫੇਰ ਸਮੁੱਚੀ ਸੰਗਤ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਜਿਹੜੇ ਯੂਥ ਉਹਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਸਰਦਾਰ ਭਗਤ ਸਿੰਘ ਤੋਂ ਸੇਧ ਲੈ ਕੇ, ਕਿਉਂਕਿ ਉਹਨਾਂ ਨੇ ਭਰ ਜਵਾਨੀ 'ਚ ਦੇਸ਼ ਕੌਮ ਲਈ ਆਪਣਾ ਆਪਾ ਵਾਰਿਆ। ਆਪਾਂ ਨੂੰ ਇੱਕ ਕੁਰਬਾਨੀ ਦਾ ਜਜ਼ਬਾ ਆਪਣੇ ਹਰ ਇੱਕ ਦੇ ਅੰਦਰ ਹੋਣਾ ਚਾਹੀਦਾ, ਕਿਉਂਕਿ ਸਾਨੂੰ ਗੁਰੂ ਸਾਹਿਬ ਤੋਂ ਵਿੱਦਿਆ ਹੀ ਇਹ ਮਿਲੀ ਆ, ਸਿੱਖਿਆ ਹੀ ਇਹ ਮਿਲੀ ਆ ਕਿ ਗਰੀਬ ਗੁਰਬੇ ਦੇ ਨਾਲ ਖੜ੍ਹਨਾ, ਉਹਨਾਂ ਦੀ ਡਟ ਕੇ ਹਮਾਇਤ ਕਰਨੀ, ਹਰ ਇੱਕ ਮਤਲਬ ਭ੍ਰਿਸ਼ਟਾਚਾਰ ਦੇ ਖਿਲਾਫ ਚੱਲਣਾ ਜਾਂ ਕੋਈ ਕੁਰੀਤੀ ਆ ਉਹਦੀ ਖਿਲਾਫਤ ਕਰਨੀ। ਮੈਂ ਸਮੁੱਚੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਇਸ ਸੋਚ ਨੂੰ ਅੱਗੇ ਲੈ ਕੇ ਚੱਲੀਏ ਤੇ ਆਪਾਂ ਪੰਜਾਬ ਦੀ, ਪੰਜਾਬੀਅਤ ਦੀ, ਕੌਮ ਦੀ ਸੇਵਾ ਕਰੀਏ ਤੇ ਉਹਨਾਂ ਤੋਂ ਬਹੁਤ ਕੁਛ ਜੀ ਸਿੱਖਣ ਨੂੰ ਮਿਲਦਾ, ਉਹ ਜ਼ਰੂਰ ਅਸੀਂ ਸਿੱਖ ਕੇ ਆਪਣੀ ਜ਼ਿੰਦਗੀ 'ਚ ਧਾਰੀਏ ਤਾਂ ਕਿ ਅਸੀਂ ਸਾਫ਼ ਸੁਥਰਾ ਸਮਾਜ ਸਿਰਜ ਸਕੀਏ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ, ਮੈਂ ਸਮੁੱਚੀ ਸੰਗਤ ਨੂੰ, ਪੰਜਾਬ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਾਡੇ ਪੰਜਾਬ ਦੇ ਲੋਕ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ, ਉਹਨਾਂ ਦੇ ਜੋ ਕੀਤੇ ਕਾਰਨਾਮਿਆਂ ਤੇ ਚੱਲਦੇ ਹੋਏ, ਉਹਨਾਂ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੀ ਸੇਵਾ ਕਰਨ, ਕੌਮ ਦੀ ਸੇਵਾ ਕਰਨ। ਇਹ ਉਹਨਾਂ ਤੋਂ ਇੱਕ ਸਾਨੂੰ ਸੇਧ ਵੀ ਮਿਲਦੀ ਆ ਕਿ ਜੋ ਉਹਨਾਂ ਨੇ ਆਪਣੀਆਂ ਜਾਨਾਂ ਵਾ- ਵਾਰ ਕੇ ਸਾਨੂੰ ਆਜ਼ਾਦੀ ਦੇ ਕੇ ਦਿੱਤੀ ਹੈ, ਜੋ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਦੀ ਬਦੌਲਤ ਹੈ। ਉਹਨਾਂ ਨੂੰ ਅਸੀਂ ਯਾਦ ਰੱਖੀਏ ਹਮੇਸ਼ਾ, ਉਹਨਾਂ ਦੀ ਯਾਦ ਸਾਡੇ ਦਿਲ 'ਚ ਸਾਂਭੀ ਰੱਖੀਏ ਤੇ ਨਾਲ ਹੀ ਜੋ ਅਸੀਂ ਸਾਫ਼ ਸੁਥਰਾ ਸਮਾਜ ਸਿਰਜੀਏ, ਭ੍ਰਿਸ਼ਟਾਚਾਰ ਤੋਂ ਮੁਕਤ ਵਧੀਆ ਪੰਜਾਬ ਦੇ ਸਿਰਜਣਾ ਦੀ ਕਰੀਏ, ਤਾਂ ਕਿ ਸਾਡੇ ਆਉਣ ਵਾਲੀ ਜੋ ਪੀੜ੍ਹੀ ਹੈ ਉਹਨਾਂ ਨੂੰ ਚੇਤੇ ਕਰਦੇ ਹੋਏ ਆਉਣ ਵਾਲਾ ਸਮਾਂ ਵਧੀਆ ਬਣਾਵੇ। ਸੋ ਮੈਂ ਇੱਕ ਵਾਰ ਫੇਰ ਸਮੁੱਚੀ ਸੰਗਤ ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਜਿਹੜੇ ਯੂਥ ਉਹਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਸਰਦਾਰ ਭਗਤ ਸਿੰਘ ਤੋਂ ਸੇਧ ਲੈ ਕੇ, ਕਿਉਂਕਿ ਉਹਨਾਂ ਨੇ ਭਰ ਜਵਾਨੀ 'ਚ ਦੇਸ਼ ਕੌਮ ਲਈ ਆਪਣਾ ਆਪਾ ਵਾਰਿਆ। ਆਪਾਂ ਨੂੰ ਇੱਕ ਕੁਰਬਾਨੀ ਦਾ ਜਜ਼ਬਾ ਆਪਣੇ ਹਰ ਇੱਕ ਦੇ ਅੰਦਰ ਹੋਣਾ ਚਾਹੀਦਾ, ਕਿਉਂਕਿ ਸਾਨੂੰ ਗੁਰੂ ਸਾਹਿਬ ਤੋਂ ਵਿੱਦਿਆ ਹੀ ਇਹ ਮਿਲੀ ਆ, ਸਿੱਖਿਆ ਹੀ ਇਹ ਮਿਲੀ ਆ ਕਿ ਗਰੀਬ ਗੁਰਬੇ ਦੇ ਨਾਲ ਖੜ੍ਹਨਾ, ਉਹਨਾਂ ਦੀ ਡਟ ਕੇ ਹਮਾਇਤ ਕਰਨੀ, ਹਰ ਇੱਕ ਮਤਲਬ ਭ੍ਰਿਸ਼ਟਾਚਾਰ ਦੇ ਖਿਲਾਫ ਚੱਲਣਾ ਜਾਂ ਕੋਈ ਕੁਰੀਤੀ ਆ ਉਹਦੀ ਖਿਲਾਫਤ ਕਰਨੀ। ਮੈਂ ਸਮੁੱਚੇ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਇਸ ਸੋਚ ਨੂੰ ਅੱਗੇ ਲੈ ਕੇ ਚੱਲੀਏ ਤੇ ਆਪਾਂ ਪੰਜਾਬ ਦੀ, ਪੰਜਾਬੀਅਤ ਦੀ, ਕੌਮ ਦੀ ਸੇਵਾ ਕਰੀਏ ਤੇ ਉਹਨਾਂ ਤੋਂ ਬਹੁਤ ਕੁਛ ਜੀ ਸਿੱਖਣ ਨੂੰ ਮਿਲਦਾ, ਉਹ ਜ਼ਰੂਰ ਅਸੀਂ ਸਿੱਖ ਕੇ ਆਪਣੀ ਜ਼ਿੰਦਗੀ 'ਚ ਧਾਰੀਏ ਤਾਂ ਕਿ ਅਸੀਂ ਸਾਫ਼ ਸੁਥਰਾ ਸਮਾਜ ਸਿਰਜ ਸਕੀਏ।